Khabar ਸੰਗਰੂਰ ਦੇ ਸੁਨਾਮ ਤੋਂ ਹੈ, ਜਿੱਥੇ ਸੁਨਾਮ ਹਲਕੇ ਦੇ ਪਿੰਡ ਬਿਗੜਵਾਲ ਦੇ ਲੋਕਾਂ ਵੱਲੋਂ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਕੋਠੀ ਦੇ ਬਾਹਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਵਿੱਚ ਸਰਪੰਚੀ ਜਨਰਲ ਕੈਟਾਗਰੀ ਦੀ ਸੀ, ਪਰ ਜਾਣਬੁੱਝ ਕੇ ਇਹ ਸਰਪੰਚੀ ਐਸਸੀ ਰਿਜ਼ਰਵ ਕਰ ਦਿੱਤੀ ਗਈ। ਉਹਨਾਂ ਕਿਹਾ ਕਿ ਜਦੋਂ ਕਿ ਸਰਬਸੰਮਤੀ ਦੇ ਨਾਲ ਉਹ ਆਪਣਾ ਸਰਪੰਚ ਵੀ ਚੁਣ ਚੁੱਕੇ ਹਨ ਅਤੇ ਮੰਗਲਵਾਰ ਤੱਕ ਸਰਪੰਚ ਦਾ ਜਨਰਲ ਕੈਟਾਗਰੀ ਦਾ ਹੀ ਬਣਨਾ ਸੀ, ਪਰ ਅਚਾਨਕ ਹੀ ਸਿਆਸੀ ਰੋਟੀਆਂ ਸੇਕਣ ਦੇ ਲਈ ਸਿਆਸੀ ਲੀਡਰਾਂ ਵੱਲੋਂ ਇਸ ਪਿੰਡ ਦੀ ਸਰਪੰਚੀ ਨੂੰ ਰਿਜ਼ਰਵ ਕਰ ਦਿੱਤਾ ਗਿਆ। ਗੁੱਸੇ ਵਿੱਚ ਆਏ ਪਿੰਡ ਵਾਲਿਆਂ ਨੇ ਕਿਹਾ ਕਿ ਉਹ ਅੱਜ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਕੋਠੀ ਦੇ ਬਾਹਰ ਧਰਨਾ ਦੇ ਰਹੇ ਹਨ, ਕਿਉਂਕਿ ਸਾਰੇ ਪਿੰਡ ਨੇ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਸੀ। ਸਰਕਾਰ ਦੀ ਵੀ ਇਹੀ ਕੋਸ਼ਿਸ਼ ਹੈ ਕਿ ਸਰਪੰਚੀ ਚੋਣਾਂ ਤੇ ਜ਼ਿਆਦਾ ਖਰਚਾ ਨਾ ਕੀਤਾ ਜਾਵੇ ਅਤੇ ਸਰਬਸੰਮਤੀ ਨਾਲ ਹੀ ਸਰਪੰਚ ਬਣਾਇਆ ਜਾਵੇ। ਸਾਰੇ ਪਿੰਡ ਦੀ ਸਹਿਮਤੀ ਹੈ, ਪਰ ਇਸ ਦੇ ਬਾਵਜੂਦ ਵੀ ਜਾਣਬੁੱਝ ਕੇ ਪਿੰਡ ਦੀ ਸਰਪੰਚੀ ਨੂੰ ਰਿਜ਼ਰਵ ਕੀਤਾ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਇਸ ਨੂੰ ਨਹੀਂ ਬਦਲਦੀ, ਉਹ ਆਪਣਾ ਧਰਨਾ ਪ੍ਰਦਰਸ਼ਨ ਜਾਰੀ ਰੱਖਣਗੇ।
ਜਿਹੜਾ ਪਿੰਡ ਪਹਿਲਾਂ ਜਨਰਲ ਜਾ ਰਿਹਾ ਸੀ ਮੰਗਲਵਾਰ ਤੱਕ।
ਪਿੰਡ ਦੱਸ ਦਿਓ ਆਪਣਾ।
ਪਿੰਡ ਬੇਗੜਵਾਲੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ। ਸਾਡਾ ਭਤੀਜੀ ਹੈ ਜੀ ਸਰਪੰਚ ਜੀ, ਅਸੀਂ ਸਹਿਮਤੀ ਨਾਲ ਸਰਪੰਚ ਬਣਾਤੇ ਸਾਰੇ ਨਗਰ ਨੇ ਜੀ। ਅੱਜ ਵੀ ਦੇਖੋ ਸਾਰਾ ਨਗਰ ਖੜਾ ਜੀ। ਸਹਿਮਤੀ ਨਾਲ ਅਸਾਂ ਉਹ ਬਣਾਤੇ ਸੀ ਸਰਪੰਚ ਜੀ, ਪਰ ਇਹ ਹੁਣ ਮੰਗਲਵਾਰ ਤੱਕ ਪਹਿਲਾਂ ਸਾਡਾ ਪਿੰਡ ਜਨਰਲ ਸੀ। ਹੁਣ
ਕਿਸ ਨੂੰ ਬਣਾਇਆ ਸੀ ਇਸ ਸਰਬਸੰਮਤੀ ਨਾਲ, ਕਿਸ ਨੂੰ ਬਣਾਇਆ?
ਰਮਨਪ੍ਰੀਤ ਜੀ, ਸਾਡਾ ਭਤੀਜੀ ਸੀ ਜੀ।
ਅੱਛਾ ਜੀ।
ਹਾਂਜੀ ਹਾਂ, ਸਾਰੇ ਨਗਰ ਨੇ ਬਣਾਇਆ ਸੀ ਜੀ ਸਹਿਮਤੀ ਨਾਲ। ਹਾਂਜੀ ਹਾਂ, ਪਰ ਹੁਣ ਸਾਡਾ ਪਿੰਡ ਰਿਜ਼ਰਵ ਚ ਕਰਤਾ ਜੀ।
ਰਿਜ਼ਰਵ ਚ ਕਰਤਾ?
ਹਾਂਜੀ ਹਾਂ।
ਮੁੱਖ ਮੰਤਰੀ ਮਾਨ ਨੇ ਤਾਂ ਕਿਹਾ ਵੀ ਤੁਸੀਂ ਸਹਿਮਤੀ ਨਾਲ।
ਹਾਂਜੀ ਹਾਂ, ਹਾਂਜੀ ਹਾਂ, ਉਹੀ ਗੱਲ ਹੈ। ਅਸੀਂ ਸਾਡੇ ਪਿੰਡ ਦੇ ਸਹਿਮਤੀ ਹੋ ਰਹੀ ਹੈ ਜੀ।
ਅੱਛਾ।
ਹਾਂਜੀ ਹਾਂ, ਸਾਡਾ ਪਿੰਡ ਪਿਛਲੀ ਵਾਰ ਵੀ ਰਿਜ਼ਰਵ ਸੀ ਜੀ। ਸਾਡਾ ਪਿੰਡ ਪਿਛਲੀ ਵਾਰ ਵੀ ਰਿਜ਼ਰਵ ਸੀ ਜੀ, 10 ਸਾਲ ਹੋ ਗਏ ਜੀ ਰਿਜ਼ਰਵ ਸੀ ਜੀ।
ਅੱਛਾ, ਫਿਰ ਹੁਣ?
ਸਾਡੇ ਹੁਣ ਅਸੀਂ ਜਨਰਲ ਦੋ ਬੰਦੇ ਖੜੇ ਤੇ ਆ ਬੰਦਾ ਨਾਲ ਉਹਦੇ।
ਇੱਕ ਮਿੰਟ ਵੀਰ ਜੀ, ਇੱਕ ਮਿੰਟ। ਹਾਂਜੀ।
ਹੁਣ ਅਸੀਂ ਇਹ ਕਹਿੰਦੇ ਸਾਡਾ ਪਿੰਡ ਜਨਰਲ ਚ ਤੇ ਜੇ ਤਾਂ ਜਨਰਲ ਚ ਕਰੋ ਜੀ, ਤੇ ਅਸੀਂ ਸਹਿਮਤੀ ਬਣਾ ਰਹੇ ਹਾਂ ਜੀ, ਤੇ ਸਾਰਾ ਪਿੰਡ ਬਣਾਏ ਬਣਾਤੀ। ਬਾਕੀ ਸਾਡੇ ਵੀ ਚਾਚੇ ਨੇ ਨਾਲ, ਇਹਨਾਂ ਨੇ ਕਿਹਾ ਵੀ ਚਲੋ ਜੇ ਉਹ ਮੁੰਡਾ ਹੋ ਰਿਹਾ ਜੀ, ਅਸੀਂ ਪਿੱਛੇ ਹਟਦੇ ਹਾਂ। ਇਹਨਾਂ ਨੇ ਵੀ ਸਹਿਮਤੀ ਦਿੱਤੀ। ਪਹਿਲਾਂ ਇਹ ਵੀ ਚੋਣ ਲੜ ਰਹੇ ਸੀ ਨਾਲ।
ਹਾਂਜੀ, ਤੇ ਤੁਸੀਂ ਵੀ ਚੋਣ ਲੜ ਰਹੇ ਸੀ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ?
ਹੁਣ ਰਮਨਪ੍ਰੀਤ ਨੂੰ ਬਣਾਉਣਾ ਚਾਹੁੰਦੇ ਜੀ।
ਹਾਂਜੀ।
ਹਾਂ, ਇਸੇ ਮੁੰਡੇ ਨੂੰ ਬਣਾਉਣਾ ਚਾਹੁੰਦੇ ਜੀ ਅਸੀਂ। ਰਮਨਪ੍ਰੀਤ ਨੂੰ ਜੀ। ਸਰਬਸੰਮਤੀ ਉਹਤੇ ਹੋ ਗਈ ਜੀ ਪੱਕੀ।
ਅੱਛਾ, ਹਾਂਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸੀ?
ਅਸੀਂ ਤਾਂ ਇਹੀ ਕਹਿਣਾ ਸੀ ਵੀ ਅਸੀਂ ਇਹਨਾਂ ਨੂੰ ਵੀ ਬਿਠਾਇਆ ਜੀ ਜਨਰਲ ਚੋਂ, ਉਹਨਾਂ ਨੂੰ ਜੀ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਸਾਰੇ ਪਿੰਡ ਵੱਲੋਂ ਚੁਣਿਆ ਗਿਆ ਸਰਬਸੰਮਤੀ ਦਾ। ਜਦੋਂ ਸਾਡੇ ਜਨਰਲ ਆ ਰਹੀ ਹੈ ਤਾਂ ਐਸਸੀ ਕਿਉਂ ਆ ਰਹੀ ਹੈ? ਪਹਿਲਾਂ ਐਸਸੀ ਕਰਕੇ ਗਏ ਨੇ ਜੀ ਸਰਪੰਚ। ਹਾਂਜੀ, 4 ਦਿਨਾਂ ਚ ਸਕੀਮ ਬਦਲਦੀ, ਚਾਰ ਜਣਿਆਂ ਨੇ ਬਦਲਾ।
ਪਹਿਲਾਂ ਹੀ ਮੰਗਲਵਾਰ ਤੱਕ ਸਾਡੇ ਜਨਰਲ ਸੀ, ਮੰਗਲਵਾਰ ਤੋਂ ਬਾਅਦ ਕੁਝ ਬਦਲਿਆ।
ਮੰਗਲਵਾਰ ਤੋਂ ਬਾਅਦ ਹੋਇਆ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਅੱਛਾ। ਇਹ ਜੀ ਹੁਣ
ਨਾਮ ਰਮਨਪ੍ਰੀਤ ਸਿੰਘ ਹੈ ਜੀ।
ਸਿੰਘ ਜੀ, ਤੁਹਾਨੂੰ ਕੀ
ਦੇਖੋ ਜੀ, ਮੇਰੇ ਨਾਲ ਸਾਰਾ ਮੇਰਾ ਪਿੰਡ ਖੜਾ ਹੈ ਜੀ। ਮੇਰੇ ਪਿੰਡ ਨੇ ਮੇਰੇ ਤੇ ਸਰਬਸੰਮਤੀ ਕਰਤੀ ਸੀ ਜੀ। ਉਸ ਤੋਂ ਬਾਅਦ ਜੀ ਇੱਕ ਪਾਸੇ ਤਾਂ ਸੀਐਮ ਸਾਹਿਬ ਕਹਿ ਰਹੇ ਨੇ ਵੀ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ ਨੇ, ਦੂਜੇ ਪਾਸੇ ਜੀ ਆ ਸਾਡਾ ਪਿੰਡ ਰਿਜ਼ਰਵ ਕਰਤਾ ਜੀ, ਐਸਸੀ ਕਰਤਾ। ਸਾਡਾ ਪਿੰਡ ਪਿੱਛੇ 10 ਸਾਲਾਂ ਤੋਂ ਵੀ ਐਸਸੀ ਆ ਰਿਹਾ ਜੀ। ਚਲੋ ਆਪਾਂ ਨਹੀਂ ਕਹਿੰਦੇ ਜੀ, ਉਹਨਾਂ ਦਾ ਹੱਕ ਆ, ਉਹਨਾਂ ਨੂੰ ਵੀ ਮਿਲਿਆ ਜੀ, ਪਰ ਹੁਣ ਸਾਡਾ ਹੱਕ ਤੀਗਾ, ਜਰਨਲ ਆਉਣਾ ਚਾਹੀਦਾ ਤੀਗਾ ਜੀ। ਫਿਰ ਇਸ ਵਾਰ ਹਿਸਾਬ ਨਾਲ ਤਾਂ ਸਾਨੂੰ ਵਾਰੀ ਨਹੀਂ ਮਿਲਣੀ ਹੈਗੀ ਜੀ। ਬਾਕੀ ਪਹਿਲਾਂ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ ਜੀ ਪਿੱਛੇ। ਪਹਿਲਾਂ ਮੇਰੇ ਬਾਪੂ ਜੀ ਬਹੁਤ ਲੰਮਾ ਸਮਾਂ ਪਿੰਡ ਦੇ ਸਰਪੰਚ ਰਹੇ ਨੇ ਜੀ, ਆਹ ਸਾਰਿਆਂ ਨੂੰ ਪਤਾ ਹੀ ਹੈ ਜੀ, ਉਹਨਾਂ ਨੇ ਬਹੁਤ ਕੰਮ ਕਰਾਏ ਨੇ। ਇਸ ਕਰਕੇ ਲੋਕਾਂ ਨੇ ਜੀ ਮੇਰੇ ਤੇ ਵਿਸ਼ਵਾਸ ਜਤਾਇਆ ਸੀ, ਇਸ ਵਾਰ ਮੈਨੂੰ ਅੱਗੇ ਕਰਿਆ ਸੀਗਾ।
ਤੁਹਾਨੂੰ ਸਰਬਸੰਮਤੀ ਨਾਲ
ਸਰਪੰਚ ਬਣਾਤਾ ਸੀਗਾ ਜੀ ਮੈਨੂੰ। ਹਾਂਜੀ, ਮੈਂ ਬਹੁਤ ਕੱਲ੍ਹ ਤੱਕ ਦਾ ਫੋਨ ਕਰੀ ਜਾਂਦਾ ਜੀ, ਸਾਡਾ ਪਿੰਡ ਜਰਨਲ ਰੱਖੋ, ਜਰਨਲ ਰੱਖੋ ਜੀ। ਹੁਣ ਰਿਜ਼ਰਵ ਆ ਗਿਆ ਜੀ, ਇਹ ਕਹਿੰਦੇ ਲਿਸਟ ਦੇਖੋ ਜੀ, ਜਦੋਂ ਸਾਰਾ ਪਿੰਡ ਖੜਾ ਜੀ ਤਾਂ ਹੋ ਤਾਂ ਸਭ ਕੁਝ ਸਕਦਾ ਜੀ, ਹੋਏ ਬਿਨਾਂ ਤਾਂ ਨਹੀਂ ਕੁਝ ਰਹਿੰਦਾ ਹੁੰਦਾ ਜੀ। ਬਾਕੀ ਜੀ ਅੱਗੇ ਮਰਜ਼ੀ ਹੈ ਜੀ, ਠੀਕ ਹੈ ਜੀ। ਹੁਣ ਮੈਂ ਤਾਂ ਮੇਰੇ ਪਿੰਡ ਨਾਲ ਆ ਜੀ, ਜਿਵੇਂ ਮੇਰਾ ਪਿੰਡ ਮੈਨੂੰ ਕਹੂਗਾ ਜੀ ਮੈਂ ਤਾਂ ਉਵੇਂ ਕਰੂੰ। ਮੇਰਾ ਪਿੰਡ ਮੈਨੂੰ ਕਹੂਗਾ ਵੀ ਉਰੋਂ ਉੱਠ ਕੇ ਵਗ ਚੱਲ, ਮੈਂ ਉੱਠ ਕੇ ਵਗ ਚੱਲੂੰ। ਜੇ ਮੇਰਾ ਪਿੰਡ ਕਹੂਗਾ ਉਰੇ ਬੈਠਾ ਰਹੇ ਤਾਂ ਮੈਂ ਬੈਠਾ ਰਹੂੰਗਾ। ਬਾਕੀ ਕੋਈ ਗੱਲ ਨਹੀਂ, ਮੈਂ ਆਪ ਵੀ ਆਮ ਆਦਮੀ ਪਾਰਟੀ ਨਾਲ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਆਪਣਾ ਮਸਲਾ ਇਹ ਹੈ ਜੀ, ਪਹਿਲਾਂ ਆਪਾਂ ਨੇ, ਇਹ ਮੇਰਾ ਭਤੀਜਾ ਜੀ, ਇਹਨੂੰ ਸੰਮਤੀ ਨਾਲ ਪਿੰਡ ਨੇ ਸਰਪੰਚ ਦੀ ਚੋਣ ਚ ਕਰਤਾ ਸੀਗਾ ਵੀ ਸੰਮਤੀ ਆ ਸਾਰੇ ਪਿੰਡ ਦੀ, ਸਾਰੇ ਨਗਰ ਦੀ। ਤੇ ਉਹ ਤੋਂ ਬਾਅਦ ਜੀ ਹੁਣ ਪਹਿਲਾਂ ਲਿਸਟ ਸੀਗੀ ਸਾਡੀ
ਜਰਨਲ।
ਮੰਗਲਵਾਰ ਤੱਕ ਜਰਨਲ ਸੀ, ਉਸ ਤੋਂ ਬਾਅਦ ਕੱਟ ਕੇ ਦੋ ਚਾਰ ਬੰਦਿਆਂ ਨੇ ਲਿਸਟ ਚੋਂ ਉਹ ਕਰਾ ਕੇ ਹੁਣ ਐਸਸੀ ਕਰਵਾਤੀ।
ਦੋ ਚਾਰ ਬੰਦਿਆਂ ਨੇ
ਉਹਦਾ ਸਾਡਾ ਰੋਸ ਆ ਵੀ ਸਾਡਾ ਪਿੰਡ ਪਹਿਲਾਂ ਵੀ ਪਿਛਲੇ ਵਾਰੀ ਵੀ ਐਸਸੀ 'ਚ ਸੀਗਾ, ਉਹ ਤੋਂ ਪਿਛਲੀ ਵਾਰ ਵੀ, ਵੀ ਹੁਣ ਸਾਨੂੰ ਜਰਨਲ ਦੀ ਹੀ ਚਾਹੀਦੀ ਆ। ਸਾਡੇ ਪਿੰਡ ਦਾ ਬਾਈਕਾਟ ਮੰਨ ਲਓ ਚੈੱਕ ਕਰਾਇਆ ਜਾਵੇ, ਸਾਡੇ ਪਿੰਡ ਕੋਈ ਵਿਕਾਸ ਨਹੀਂ ਹੋਇਆ 10 ਸਾਲਾਂ ਦੇ ਵਿੱਚ। ਸਾਡੇ ਪਿੰਡ ਦਾ ਸੜਕਾਂ ਦਾ ਬੁਰਾ ਹਾਲ ਆ, ਨਾਲੀਆਂ ਦਾ, ਗਲੀਆਂ ਦਾ।